ਬਲਾਕ ਖੇੜਾ ਦੇ ਅਧੀਨ ਪੈਂਦੇ ਪਿੰਡ ਦਾਦੂ ਮਾਜਰਾ ਵਿਖੇ ਪਹਿਲੀ ਵਾਰ ਸਰਬਸੰਮਤੀ ਨਾਲ ਮਨਜੀਤ ਸਿੰਘ ਬੇਦਵਾਨ ਨੂੰ ਸਰਪੰਚ ਚੁਣਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦਾਦੂ ਮਾਜਰੇ ਦੀ ਸਮੂਹ ਸੰਗਤ ਇਕੱਠੇ ਹੋ ਕੇ ਪਿੰਡ 'ਚ ਸਰਬਸੰਮਤੀ ਨਾਲ, ਪਿੰਡ 'ਚ ਪਹਿਲੀ ਵਾਰ ਸਰਬਸੰਮਤੀ ਨਾਲ ਪੰਚਾਇਤ ਬਣਾਈ ਹੈ, ਜਿਸ ਵਿੱਚ ਮਨਜੀਤ ਸਿੰਘ ਨੂੰ ਅਸੀਂ ਸਰਪੰਚ ਬਣਾਇਆ ਤੇ ਦੂਸਰੇ ਪਾਸੇ ਸੱਤ ਪੰਚ ਜਿਹੜੇ ਹੈਗੇ ਉਹ ਦੂਸਰੀ ਪਾਰਟੀ ਆਪਣਾ ਕੱਲ੍ਹ ਨੂੰ ਅਨਾਉਂਸ ਕਰ ਦੂਗੀ। ਪਰ ਇਹ ਫਾਈਨਲ ਹੈ ਕਿ ਮਤਲਬ ਹੁਣ ਇਹ ਜਿਹੜੀ ਹੈਗੀ ਕੋਈ ਚੱਕ ਥੱਲ ਨਹੀਂ ਹੋਊਗੀ ਇਸ 'ਚ, ਸਾਰਾ ਪਿੰਡ ਇੱਕ ਮੁੱਠ ਹੈ। ਤੇ ਪਹਿਲੀ ਵਾਰ ਇਹ ਸਾਡੇ ਪਿੰਡ 'ਚ ਹੋਇਆ ਜਦ ਤੋਂ ਵੋਟਾਂ ਚੱਲੀਆਂ ਗਈਆਂ ਕਿ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ ਤੇ ਸਾਰਾ ਪਿੰਡ ਇੱਕ ਮੁੱਠ ਇਸ ਟਾਈਮ ਸਾਰਾ ਇੱਥੇ ਖੜਿਆ। ਹੁਣ ਸਰਪੰਚ ਸਾਹਿਬ ਜਿਹੜੇ ਸਾਡੇ ਮੌਜੂਦਾ ਸਰਪੰਚ ਬਣਾਏ ਹੈ ਉਹ ਸਾਡੇ ਵਿੱਚ ਹਾਜ਼ਰ ਹੈ। ਪੰਜ ਸੱਤ ਪੰਚਾਂ ਦਾ ਕੱਲ੍ਹ ਨੂੰ ਐਲਾਨ ਕਰਕੇ ਅਸੀਂ ਸਭ ਦੇ ਸਰੋਪੇ ਪਾ ਕੇ ਗੁਰੂ ਘਰ ਵਿੱਚ ਸਭ ਨੂੰ ਸਭ ਦੇ ਵਿੱਚ ਪੇਸ਼ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਨਜੀਤ ਸਿੰਘ ਜੀ, ਅੱਜ ਤੁਹਾਨੂੰ ਪਿੰਡ ਦਾਦੂ ਮਾਜਰਾ ਦਾ ਸਰਬਸੰਮਤੀ ਨਾਲ ਜਿਹੜਾ ਸਰਪੰਚ ਚੁਣਿਆ ਗਿਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਪਹਿਲੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਜਿਹੜਾ ਸਰਪੰਚ ਆ ਮੈਨੂੰ ਪਿੰਡ ਵੱਲੋਂ ਚੁਣਿਆ ਗਿਆ ਜੀ, ਇਹ ਇਕੱਲੇ ਇੱਕ ਪਰਿਵਾਰ ਦਾ ਕੰਮ ਨਹੀਂ ਜੀ, ਪੂਰੇ ਪਰਿਵਾਰਾਂ ਨੇ ਮੇਰਾ ਖੁੱਲ੍ਹ ਕੇ ਸਾਥ ਦਿੱਤਾ ਤੇ ਸਾਰੇ ਪਾਰਟੀਆਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ, ਜਿਹਦੇ 'ਚ ਸਾਰੇ ਹੀ ਮੋਤਬਰ ਬੰਦਿਆਂ ਨੇ ਮੇਰਾ ਦਿਲ ਤੋਂ ਤੇ ਮੈਨੂੰ ਸਰਪੰਚ ਚੁਣਿਆ। ਮੈਂ ਆਪਣੇ ਦਿਲ ਤੋਂ ਤੇ ਆਪਣੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਧਿਆਨ ਕੇ ਤੁਹਾਡੇ ਬਾਰੇ ਇਹ ਵੀ ਕਹਿੰਦਾ ਕਿ ਜਿਹੜੇ ਸਾਡੀ ਟੀਮ ਦੇ ਪੰਚ ਹੋਣਗੇ, ਮੈਂ ਉਹਨਾਂ ਦਾ ਹੱਕ ਸੱਚ ਨਾਲ ਜੋ ਸਹੀ ਫੈਸਲਾ ਹੋਊਗਾ ਉਹੀ ਮੈਂ ਸੁਣਾਊਂਗਾ ਤੇ ਪੂਰੇ ਪਿੰਡ ਦਾ ਹੱਥ ਬੰਨ੍ਹ ਕੇ ਮੈਂ ਸਾਰੀ ਉਮਰ ਇਸ ਚੀਜ਼ ਦਾ ਰਿਣੀ ਰਹੂੰਗਾ ਵੀ ਤੁਸੀਂ ਮੇਰੀ ਇੱਜ਼ਤ, ਸਾਡੇ ਪਰਿਵਾਰ ਦੀ ਇੱਜ਼ਤ ਤੁਸੀਂ ਪਿੰਡ ਵੱਲੋਂ ਬਣਾਈ। ਸਾਡਾ ਪਰਿਵਾਰ ਤੇ ਅਸੀਂ ਸਾਡਾ ਪਰਿਵਾਰ ਤੇ ਅਸੀਂ ਸਾਰੀ ਉਮਰ ਜਿੰਨੇ ਟਾਈਮ ਮੇਰੇ ਸਾਹ ਚੱਲੂਗੇ ਮੈਂ ਇਸ ਪਿੰਡ ਦਾ ਰਿਣੀ ਰਹੂੰਗਾ। ਦੂਜੀ ਗੱਲ ਮੈਂ ਤੁਹਾਡੇ ਜਰੀਏ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹਰੇਕ ਪਿੰਡ ਦੇ ਵਿੱਚ ਸਹਿਮਤੀ ਹੋ ਸਕਦੀ ਹੈ, ਤੁਸੀਂ ਕਿਸੇ ਨਾ ਕਿਸੇ ਕੰਮ ਦਾ ਸ਼ੁਰੂਆਤ ਕਰੋ। ਇਹ ਕੋਈ ਵੱਡਾ ਇਹ ਚੀਜ਼ ਨਹੀਂ ਹੈ ਵੀ ਕੋਈ ਇਨਸਾਨ ਨਹੀਂ ਕਰ ਸਕਦਾ, ਪਰ ਮੈਂ ਤੁਹਾਡੇ ਜਰੀਏ ਬੇਨਤੀ ਕਰਦਾ ਹਰੇਕ ਪਿੰਡ ਦੇ ਵਿੱਚ ਸਹਿਮਤੀ ਹੋ ਸਕਦੀ ਹੈ। ਜਿਹੜੇ ਪਿੰਡ ਦੇ ਯੂਥ ਹੈ, ਜਿਹੜੇ ਪਿੰਡ ਦੇ ਮੋਹਤਬਰ ਬੰਦੇ ਨੇ, ਉਹਨਾਂ ਨੂੰ ਇੱਕ ਜਗ੍ਹਾ ਇਕੱਠਾ ਕਰਿਆ ਜਾਵੇ। ਪਰ ਇਹ ਨਹੀਂ ਹੁੰਦਾ ਕਿ ਇਹ ਕੰਮ ਇੱਕ ਦਿਨ 'ਚ ਹੋਊਗਾ, ਇਹ ਦੋ ਦਿਨ 'ਚ ਹੋਵੇ, ਦਸ ਦਿਨ 'ਚ ਹੋਵੇ, ਇਹਦਾ ਫੁੱਲ ਤੁਸੀਂ ਜ਼ੋਰ ਮਾਰੋ, ਇਹੋ ਜਿਹਾ ਕੋਈ ਕੰਮ ਜਿਹੜਾ ਨਹੀਂ ਹੋ ਸਕਦਾ। ਸਭ ਫੇਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨਵਾਦ।
ਤੁਸੀਂ ਇਲਾਕੇ ਦੇ ਆਗੂ ਹੋ, ਪਿੰਡ ਦੇ ਨੌਜਵਾਨ ਹੋ।
ਜਿਵੇਂ ਕਿ ਬਾਈ ਜੀ ਮੇਰਾ ਨਾ ਸੈਕਿੰਡ ਹੈਂਡ ਕਾਰਾਂ ਦਾ ਬਿਜ਼ਨਸ ਹੈ, ਮੈਂ ਉਰੇ ਪੂਰੇ ਪੰਜਾਬ 'ਚ ਘੁੰਮਦਾ, ਮੈਂ ਹਰਿਆਣੇ 'ਚ ਵੀ ਕੰਮ ਹੈ। ਮੈਂ ਇੱਕ ਦੋ ਪੰਜਾਬ ਦੇ ਪਿੰਡ ਐਦਾਂ ਦਾ ਦੇਖਿਆ ਕਿ ਉੱਥੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ। ਇੱਕ ਐਦਾਂ ਦੀ ਟੀਮ ਪਿੰਡ ਦੇ ਵਿੱਚੋਂ ਹੀ ਤਿਆਰ ਹੋਈ ਹੈ, ਜਿਸ ਜਿਸ ਟੀਮ ਨੇ ਕੋਈ ਵੀ ਐਦਾਂ ਦਾ ਕੰਮ ਨਹੀਂ ਜਿਹੜਾ ਪਿੰਡ ਦੇ ਵਿੱਚ ਨਹੀਂ ਕਰਵਾਇਆ। ਜਿਹਦੇ 'ਚ ਪਿੰਡ ਦੇ ਵਿੱਚ ਨਰਸਰੀ ਹੈ, ਸਰਕਾਰੀ ਨਰਸਰੀ ਹੈ, ਜਿਵੇਂ ਪਿੰਡ ਦੇ ਵਿੱਚ ਛੋਟੇ-ਛੋਟੇ ਕੰਮਾਂ ਦੇ ਵਿੱਚ ਵੀ ਪਿੰਡ ਦੇ ਵਿੱਚ ਉਹਨਾਂ ਦੀ ਆਪਣੀ ਸਹੂਲਤ ਹੈਗੀ।
ਅਸੀਂ ਵੀ ਇੰਨੀ ਸੋਚ ਲੈ ਕੇ ਤੁਰੂਗੇ ਕਿ ਛੋਟੀ ਜਿਹੀ ਚੀਜ਼ ਲੈਣ ਵਾਸਤੇ ਸਾਨੂੰ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ ਪੈਣੀ। ਅਸੀਂ ਪਿੰਡ ਦੇ ਵਿੱਚ ਇੱਕ ਇੱਦਾਂ ਦਾ ਸਿਸਟਮ ਬਣਾਵਾਂਗੇ ਵੀ ਸਾਰਾ ਸਿਸਟਮ ਅਸੀਂ ਕੋਸ਼ਿਸ਼ ਹੋਵੇ ਪਿੰਡ ਦੇ ਵਿੱਚ ਹੀ ਸਾਡੀ ਪੰਚਾਇਤ ਵੱਲੋਂ ਕੀਤਾ ਜਾਊਗਾ, ਜਿਵੇਂ ਕਿ ਬੂਟੇ ਐ, ਖੂਨਦਾਨ ਕੈਂਪ ਹੈ, ਜਾਂ ਕਿਸੇ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਹੋਊਗੀ ਤਾਂ ਅਸੀਂ ਦਵਾਂਗੇ। ਜਿਹੜੇ ਜ਼ਿਮੀਂਦਾਰ ਪਰਿਵਾਰ ਨੇ, ਸਾਡੀ ਇਹੀ ਹੋਊਗੀ ਵੀ ਜੇ ਉਸ ਬੰਦੇ ਦੀ ਲਿਮਟ ਟੁੱਟ ਰਹੀ ਹੈ, ਸਾਡੀ ਟੀਮ, ਸਾਡੇ ਪੰਚ ਦੇ ਪਿੰਡ ਦੇ ਸਹਿਯੋਗ ਨਾਲ ਜੇ ਉਸ ਬੰਦੇ ਦਾ ਵੀਹ ਲੱਖ ਰੁਪਈਆ ਖੜਿਆ ਆ ਤਾਂ ਵੀਹ ਬੰਦੇ ਲੱਖ ਲੱਖ ਰੁਪਈਆ ਦੇ ਕੇ ਉਸ ਬੰਦੇ ਦੀ ਲਿਮਟ ਭਰਾਂਗੇ ਤੇ ਉਹਦਾ ਬਈ ਜਿੰਨਾ ਸਾਡੇ ਕੋਲ ਹੋਊਗਾ ਬਾਕੀ ਸਹਿਯੋਗ ਕਰਾਂਗੇ।
ਨੌਜਵਾਨ ਤਾਂ ਜੀ ਪਹਿਲਾਂ ਤਾਂ ਹੀ ਅਸੀਂ ਤਾਂ ਕਹਿ ਰਹੇ ਤੇ ਉਦਣ ਤੇ ਹੀ ਬਹੁਤ ਵਧੀਆ ਨੌਜਵਾਨ ਹੈ ਸਾਡਾ ਤਾਂ, ਪਹਿਲੇ ਹੀ ਪਿੰਡ ਦੇ ਨੇ ਨੌ ਜੇ ਆਏ। ਇਹ ਤਾਂ ਪਹਿਲਾਂ ਇਹ ਨਹੀਂ ਤਾਂ ਇਹ ਤਾਂ ਤੁਰਤ ਤਿਆਰ ਕਰਕੇ ਪਿੰਡ ਦੇ ਨੇ ਜਦੀ ਹਾਂ ਕਰਦੇ ਵੀ ਠੀਕ ਹੈ ਜੀ, ਬਹੁਤ ਵਧੀਆ ਕੰਮ ਹੋਇਆ।
ਆ ਜਿਹੜੀ ਆ ਜਿਹੜੀ ਤੁਹਾਡੇ ਸਹਿਮਤੀ ਹੋਈ ਆ, ਇਹ ਕਿੰਨੇ ਸਾਲਾਂ ਬਾਅਦ ਸਹਿਮਤੀ ਹੋਈ ਹੈ?
ਇਹ ਤਾਂ ਕਦੇ ਹੋਈ ਓ ਨਹੀਂ ਸਾਡੀ ਸੋਚਿਆ ਬਜ਼ੁਰਗਾਂ ਨਾਲ ਕਦੇ ਹੋਈ ਓ ਨਹੀਂ, ਸਾਡਾ ਤਾਂ ਇੰਨੀ ਪਾਰਟੀ ਬਾਜੀ ਸੀ, ਰਿਕਾਰਡ ਤੋੜ ਦਿਆ।
ਰਿਕਾਰਡ ਤੋੜਤਾ ਤੁਹਾਡੇ ਪਿੰਡ ਨੇ ਅੱਜ ਮਨਜੀਤ ਸਿੰਘ ਦੇ ਸਹਿਮਤੀ। ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਸਨ of Sarjit Singh Zaildar. ਮੈਂ ਅੱਜ ਬਹੁਤ ਖੁਸ਼ ਹੋਇਆ ਜੀ ਆਪਣਾ ਪਹਿਲੀ ਵਾਰ ਜ਼ਿੰਦਗੀ 'ਚ। ਮੇਰੀ ਉਮਰ ਹੈ ਜੀ ਬਿਆਲੀ ਸਾਲ। ਅੱਜ ਤੱਕ ਦਾਦੂ ਮਾਜਰੇ 'ਚ ਕੋਈ ਐਸਾ ਕੰਮ ਨਹੀਂ ਹੋਇਆ ਜਿਹੜਾ ਅੱਜ ਕਰਕੇ ਦਿਖਾ ਦਿਆ ਯੂਥ ਨੇ। ਇਹ ਯੂਥ ਐਦਾਂ ਦਾ ਨਿਕਲੂਗਾ ਜਿਹੜੀ ਆਉਣ ਵਾਲੀ ਸਾਡੀ ਅਗਲੀ ਪੀੜ੍ਹੀ ਹੈ, ਉਹ ਬਹੁਤ ਸੇਧ ਦਿਖੂਗੀ ਉਹਨੂੰ। ਜੋ ਕਿ ਸਾਡੇ ਨਾ ਇਹ ਇਹ ਜਿਹੜੀ ਸਹਿਮਤੀ ਬਣੀ ਹੈ, ਇਸ 'ਚ ਸਾਡੇ ਜਿਹੜੀਆਂ ਘਰ ਵਾਲੇ, ਕੋਈ ਮਾਤਾਵਾਂ, ਕੋਈ ਬੀਬੀਆਂ ਭੈਣਾਂ, ਇਹ ਸਾਰੀਆਂ ਖੁਸ਼ ਹੈ, ਕਿਉਂਕਿ ਬਿਨਾਂ ਦਾਰੂ, ਬਿਨਾਂ ਕੋਈ ਪੈਸੇ ਲਏ ਦੇ ਸਾਰਾ ਕੁਝ ਇਸ ਦੇ ਵਿੱਚ ਕੋਈ ਉਹ ਨਹੀਂ ਆਇਆ। ਸਾਰੇ ਪਿੰਡ ਦੇ ਸਹਿਯੋਗ ਨਾਲ ਜ਼ਿਆਦਾ ਸਾਡਾ ਯੂਥ ਹੈ ਜਿਹੜਾ, ਉਹਨਾਂ ਨੇ ਸਰਪੰਚ ਮਨਜੀਤ ਸਿੰਘ ਹੈ ਜਿਹੜਾ ਬੈਦਵਾਨ, ਇਹਨੂੰ ਚੁਣਿਆ ਜੀ।
ਸਿੰਘ।
ਅੱਜ ਬਾਈ ਜੀ ਤੁਹਾਡੇ ਪਿੰਡ ਦਾ ਨੌਜਵਾਨ ਮੁੰਡਾ ਜਿਹੜਾ ਚੁਣਿਆ ਗਿਆ, ਕੀ ਕਹਿਣਾ ਚਾਹੋਗੇ ਵੀ ਯੂਥ ਅੱਗੇ ਆ ਰਿਹਾ, ਕੀ ਇਹ ਕਾਮਯਾਬ ਹੋਊਗਾ ਸਰਪੰਚੀਆਂ 'ਚ?
ਹਾਂਜੀ। ਹਾਂਜੀ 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 ਵੀਰ, ਕਾਮਯਾਬ ਕਿਉਂ ਨਹੀਂ ਹੋਵੋਗੇ? ਨੌਜਵਾਨਾਂ ਦੀ ਸੋਚ ਤੇ ਨੌਜਵਾਨਾਂ ਦੀ ਸੋਚ ਤੇ ਪੁਰਾਣੇ ਬਾਪੂਆਂ ਦੀ ਸੋਚ ਸਭ ਮਿਲ ਕੇ ਮਨਜੀਤ ਸਿੰਘ ਬੈਦਵਾਨ ਨੂੰ ਸਰਪੰਚ ਚੁਣਿਆ ਗਿਆ ਤੇ ਇਹ ਸਾਡੇ ਪਿੰਡ ਵਿੱਚ ਸਭ ਤੋਂ ਪਹਿਲੀ ਵਾਰੀ ਹੋਇਆ ਤੇ ਅਸੀਂ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਤੁਹਾਡੀ ਸੋਚ ਤੋਂ ਖਰੇ ਉਤਰਾਂਗੇ।